ਕੀ ਕਹਿਣਾ ਹੈ?
ਦੇਖੋ, ਅੱਜ ਮੈਂ ਜਿਹੜਾ ਮੈਂ ਸਮਝਦਾ ਪੰਜਾਬ ਦਾ, ਜਿਹਨੂੰ ਆਮ ਆਦਮੀ ਪਾਰਟੀ ਦੀ ਰਾਜਨੀਤੀ ਦੀ ਰਾਜਧਾਨੀ ਕਹਿ ਲਓ, ਅੱਜ ਮੁੱਖ ਮੰਤਰੀ ਆ ਜਿਹੜੇ ਭਗਵੰਤ ਮਾਨ ਸਰ, ਉਹ ਵੀ ਇੱਥੋਂ ਬਣ ਕੇ ਗਏ ਨੇ, ਦੋ ਵਾਰ ਉਹ ਮੈਂਬਰ ਪਾਰਲੀਮੈਂਟ ਰਹਿ ਲਏ। ਤੇ ਮੈਂ ਹੈਰਾਨ ਪਰੇਸ਼ਾਨ ਆ, ਐਮਪੀ ਦਾ ਕੰਮ ਸਭ ਤੋਂ ਜ਼ਿਆਦਾ ਜਿਹੜਾ ਏ ਉਹ ਰੇਲਵੇ ਦਾ ਹੁੰਦਾ ਕਰਨ ਦਾ, ਉਹਦਾ ਸਮਾਰਟ ਸਿਟੀ ਲਿਆਉਣਾ ਹੁੰਦਾ, ਉਹਦਾ ਸੈਂਟਰ ਤੋਂ ਏਅਰਪੋਰਟ ਲਿਆਉਣਾ ਹੁੰਦਾ, ਕਿਉਂਕਿ ਜਿਹੜੇ ਇਹ ਮਹਿਕਮੇ ਸੈਂਟਰ ਦੇ ਆ ਨਾ, ਉਹਦੇ ਵਿੱਚ ਮੈਂ ਹੈਰਾਨ ਹੋ ਗਿਆ। ਸਾਢੇ ਤਿੰਨ ਸਾਲ ਮੈਨੂੰ ਦੇਖਦੇ ਨੂੰ ਹੋ ਗਏ, ਸਾਲ ਮੈਨੂੰ ਵੀ ਮੰਤਰੀ ਬਣੇ ਨੂੰ, ਰੇਲ ਮੰਤਰੀ ਬਣੇ ਨੂੰ ਹੋ ਗਏ। ਕੋਈ ਪੰਜਾਬ ਦਾ ਮੈਂ ਸਮਝਦਾ ਐਸਾ ਕੋਨਾ ਨਹੀਂ ਜਿੱਥੋਂ ਮੈਨੂੰ ਕੋਈ ਸੰਸਥਾ, ਕੋਈ ਐਨ ਜੀ ਓ, ਮੈਂ ਇਹ ਆਪਣੀ ਪਾਰਟੀ ਤੋਂ ਇਲਾਵਾ ਦੀ ਗੱਲ ਕਰਦਾ, ਦੂਜੇ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਆਮ ਆਦਮੀ ਦੇ ਤੋਂ ਸਿਵਾਏ, ਪਰ ਆਮ ਆਦਮੀ ਪਾਰਟੀ ਦਾ ਇੱਕ ਵੀ ਅੱਜ ਤੱਕ ਮੈਂ ਕਹਿ ਕੇ ਥੱਕ ਗਿਆ ਵੀ ਇਹ ਪੰਜਾਬ ਦੀ ਗੱਲ ਆ ਭਾਈ, ਇਹ ਪਾਰਟੀਆਂ ਦੀ ਗੱਲ ਨਹੀਂ। ਮੈਂ ਕੋਈ ਕਿਸੇ ਪਾਰਟੀ ਦੇ ਜਦੋਂ ਸਰਕਾਰ ਬਣ ਜਾਂਦੀ ਆ, ਮੁੱਖ ਮੰਤਰੀ ਵੀ ਸਭ ਦਾ ਹੁੰਦਾ ਤੇ ਮੰਤਰੀ ਵੀ ਸਭ ਦਾ ਹੁੰਦਾ, ਪਰ ਜੂੰ ਨਹੀਂ ਸਰਕੀ। ਇਹ ਜਿਹੜਾ ਮੁੱਖ ਮੰਤਰੀ ਆ ਇੱਥੇ, ਮੈਨੂੰ ਤਾਂ ਹੈਰਾਨ ਹੋ ਗਿਆ। ਮੈਂ ਇਹ ਪਤਾ ਲੱਗਿਆ ਵੀ ਧੂਰੀ ਦੇ ਵਿੱਚ ਇਹ ਮੁੱਖ ਮੰਤਰੀ ਜਿਹੜਾ ਦਸ ਸਾਲ ਤੇ ਆ ਸਾਢੇ ਤੇਰਾਂ ਚੌਦਾਂ ਸਾਲ ਹੋ ਗਏ ਇੱਥੇ ਦੇ ਲੋਕ ਵੋਟ ਪਾਉਂਦੇ ਨੂੰ, ਤੇ ਇੱਕ ਆਪਣਾ ਮਕਾਨ ਵੀ ਉਰੇ ਹੈ ਨਹੀਂ। ਮਕਾਨ ਵੀ, ਘਰ ਵੀ, ਮੈਂ ਨਹੀਂ ਕਹਿੰਦਾ ਮਕਾਨ ਆਪਣਾ ਹੋ ਸਕਦਾ, ਹਰ ਦੇ ਕੋਲ ਜਾਇਦਾਦਾਂ ਨਹੀਂ ਹੁੰਦੀਆਂ, ਪਰ ਮਕਾਨ ਕਿਸੇ ਪਾਰਟੀ ਦੇ ਵਰਕਰ ਦਾ, ਕਿਸੇ ਵਲੰਟੀਅਰ ਦਾ, ਕਿਸੇ ਕਿਰਾਏ ਤੇ ਲਿਆ ਜਾ ਸਕਦਾ ਜਿੱਥੇ ਮੁੱਖ ਮੰਤਰੀ ਰਵੇ, ਮੁੱਖ ਮੰਤਰੀ ਧਰਮ ਧਰਮ ਪਤਨੀ ਰਵੇ ਆ ਕੇ। ਆਹ ਬੀਜੇਪੀ ਦੀ ਸਾਡੀ ਟੀਮ ਬੈਠੀ ਆ, ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਆ, ਸਾਡੇ ਇਲੈਕਸ਼ਨ ਲੜੀ ਵਿਧਾਨ ਸਭਾ ਦੀ ਉਹ ਬੈਠੇ ਆ, ਸਾਡੇ ਸਾਰੇ ਹੀ ਜਨਰਲ ਸੈਕਟਰੀ ਬੈਠੇ ਆ, ਸਾਡੇ ਸਾਰੇ ਹੀ ਜਿਹੜੇ ਉਰੇ ਦੇ ਮੰਡਲ ਪ੍ਰਧਾਨ ਨੇ, ਮੰਡਲ ਦੀ ਬਾਡੀ ਆ ਸਾਡੀ, ਸਾਡੇ ਕਾਉਂਸਲਰ ਨੇ, ਐਕਸ ਕਾਉਂਸਲਰ ਨੇ ਬੀਜੇਪੀ ਦੇ, ਉਹ ਸਾਰੇ ਬੈਠੇ ਆ। ਇਹ ਲਗਾਤਾਰ ਮੈਨੂੰ ਇਸ ਗੱਲ ਬਾਰੇ ਬਾਰ-ਬਾਰ ਜਦੋਂ ਵੀ ਬੀਜੇਪੀ ਦੀ ਕੋਈ ਮੀਟਿੰਗ ਹੁੰਦੀ ਸੀ, ਇਹ ਮੈਨੂੰ ਕਹਿੰਦੇ ਸੀ। ਮੈਨੂੰ ਸੀ ਵੀ ਮੁੱਖ ਮੰਤਰੀ ਦਾ ਏਰੀਆ ਕੁਛ ਕਰੂ, ਕੁਛ ਕਰੂ, ਕੁਛ ਕਰੂ, ਪਰ ਹੁਣ ਜਦੋਂ ਹੱਦ ਹੀ ਟੁੱਟ ਗਈ। ਇੱਕ ਇਲੈਕਸ਼ਨ ਸੀ ਹੁਣ ਬਾਈ ਇਲੈਕਸ਼ਨ, ਮੈਨੂੰ ਸਾਰੇ ਹੀ ਜਾ ਕੇ ਧੂਰੀ ਦੇ ਤੇ ਇਸ ਜ਼ਿਲ੍ਹੇ ਦੇ ਬੀਜੇਪੀ ਦੇ ਸਾਡੀ ਲੀਡਰਸ਼ਿਪ ਵੀ, ਸਾਡੇ ਵਰਕਰ ਵੀ, ਉਹ ਜਾ ਕੇ ਆ ਦੁਕਾਨਦਾਰ ਐਸੋਸੀਏਸ਼ਨ ਸਾਰੀਆਂ ਇਕੱਠੇ ਹੋ ਕੇ, ਆੜ੍ਹਤੀਏ ਸਾਰੇ ਵੀ ਜੀ, ਉਹ ਇਲੈਕਸ਼ਨ ਕਰਕੇ ਉੱਥੇ ਆਏ ਹੋਏ ਸੀ, ਤੇ ਸਾਰਿਆਂ ਨੇ ਮੈਨੂੰ ਤਿੰਨ ਦਿਨ ਲਗਾਤਾਰ ਮੈਨੂੰ ਘੇਰਿਆ, ਇਹ ਗੱਲ ਕਹੀ ਵੀ ਧੂਰੀ ਦੋ ਹਿੱਸਿਆਂ 'ਚ ਵੰਡਿਆ ਹੋਇਆ ਜੀ, ਬਾਈ ਇੱਕੀ ਪੇਅਰ ਨੇ ਟ੍ਰੇਨ ਦੇ ਜਿਹੜੇ ਆਉਣ ਜਾਣ, ਮਤਲਬ ਉਹ ਉਰਿਓਂ ਨਿਕਲਦੇ ਆ, ਤੇ ਤਕਰੀਬਨ ਤਿੰਨ ਚਾਰ ਘੰਟੇ, ਕਦੇ ਕਦੇ ਤਾਂ ਲਗਾਤਾਰ ਘੰਟਾ ਘੰਟਾ ਇਹ ਫਾਟਕ ਬੰਦ ਰਹਿੰਦਾ। ਜੇ ਤੁਸੀਂ ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਕੋਈ ਬਾਹਰ ਜਾਣਾ, ਜੇ ਉਰੇ ਹੀ ਉਹ ਘੰਟਿਆਂ ਬੱਧੀ ਫਸਿਆ ਰਿਹਾ, ਜਿਹੜੀ ਕਿ ਰਾਜਧਾਨੀ ਆਮ ਆਦਮੀ ਪਾਰਟੀ ਦੀ, ਤੇ ਬਾਕੀ ਆਪਾਂ ਕੀ ਕਰਾਂਗੇ? ਇਸੇ ਤਰੀਕੇ ਨਾਲ ਸਾਰੇ ਪੰਜਾਬ ਦੇ, ਮੇਰਾ ਹਲਕਾ ਲੁਧਿਆਣਾ ਜਿੱਥੋਂ ਮੈਂ ਆਉਣਾ, ਉੱਥੇ ਸਾਡਾ ਪਿੰਡ ਆ, ਜਿਵੇਂ ਨਾਲ ਦੋਰਾਹਾ ਸ਼ਹਿਰ ਆ, ਉੱਥੇ ਦਾ ਫਾਟਕ ਆ, ਅਸੀਂ ਕਹਿ ਕਹਿ ਥੱਕ ਗਏ, ਕਹਿ ਕਹਿ ਥੱਕ ਗਏ, ਅੱਜ ਤੱਕ ਉਹਦੀ ਪਰਮਿਸ਼ਨ ਨਹੀਂ ਦਿੰਦੇ। ਉਹ ਇੱਕ ਐਸ ਡੀ ਓ ਨੇ ਸਾਈਨ ਕਰਨੇ ਆ ਪੀ ਡਬਲਯੂ ਡੀ ਮਹਿਕਮੇ ਦੇ ਨੇ, ਕਿਉਂਕਿ ਜਿਹੜਾ ਪੁਲ ਲਹਿਣਾ ਹੁੰਦਾ, ਚਾਹੇ ਬਣਾ ਪੂਰਾ ਰੇਲਵੇ ਦਊਗੀ, ਪਰ ਜਿਹੜਾ ਪੁਲ ਲਹਿਣਾ ਉਹ ਤਾਂ ਪੀ ਡਬਲਯੂ ਡੀ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੀ ਸੜਕ ਤੇ ਲਹਿਣਾ ਹੈ। ਉਹ ਮਨਜ਼ੂਰੀ ਆ ਜਿਹੜੀ ਉਹ ਪੰਜਾਬ ਸਰਕਾਰ ਨੂੰ ਦੇਣੀ ਹੈ, ਉਹ ਮਨਜ਼ੂਰੀ ਨਹੀਂ ਦਿੰਦੇ ਅੱਜ ਤੱਕ। ਮੈਂ ਕਹਿ ਕੇ ਮੁੱਖ ਮੰਤਰੀ ਪੰਜ ਦਿਨ ਉੱਥੋਂ ਭੱਜ ਗਿਆ। ਫਿਰ ਜਦੋਂ ਮੈਂ ਉੱਥੇ ਗੱਲ ਕਰ ਰਿਹਾ ਸੀ ਇਲੈਕਸ਼ਨ 'ਚ ਵੀ, ਮੈਂ ਤੁਹਾਨੂੰ ਭਾਈ ਘੇਰੂੰਗਾ, ਅਠਤਾਲੀ ਘੰਟੇ ਦਾ ਸਮਾਂ ਤੁਹਾਡੇ ਕੋਲ, ਪਰ ਉਦੋਂ ਮੁੱਖ ਮੰਤਰੀ ਸਾਹਿਬ ਚਲੇ ਗਏ, ਉੱਥੋਂ ਵੜੇ ਨਹੀਂ। ਹੁਣ ਮੈਂ ਫੇਰ ਫੜਨੇ ਆ, ਲੋਕਾਂ ਦੇ ਖਾਤਰ ਖੜਨੇ, ਮੈਂ ਤਾਂ ਮੇਰਾ ਤਾਂ ਕੋਈ ਨਿੱਜੀ ਨਹੀਂ। ਤੇ ਅੱਜ ਮੁੱਖ ਮੰਤਰੀ ਸਾਹਿਬ ਇੰਨੇ ਘਬਰਾ ਗਏ ਕਿਉਂਕਿ ਸਰਕਾਰ ਉਹਨਾਂ ਦੀ। ਜਦੋਂ ਆ ਮੇਰੀ ਟ੍ਰੇਨ ਆ ਜਿਹੜੀ ਆ ਧੂਰੀ ਤੋਂ ਇੱਕ ਕਿਲੋਮੀਟਰ ਫਾਟਕ ਤੋਂ ਪਿੱਛੇ ਸੀ, ਇੱਕ ਕਿਲੋਮੀਟਰ ਪਿੱਛੇ ਸੀ, ਤੇ ਉਹਨਾਂ ਦੇ ਮਹਿਕਮੇ ਅਫਸਰਾਂ ਨੇ ਦੱਸਿਆ ਵੀ ਆ ਵੜੀ ਜੀ ਟ੍ਰੇਨ, ਤਾਂ ਹੁਣ ਕੀ ਕਰੀਏ? ਤਾਂ ਮੁੱਖ ਮੰਤਰੀ ਨੇ ਇੱਕ ਜਾਲੀ ਨਕਲੀ ਝੂਠਾ ਟਵੀਟ ਕੀਤਾ। ਦੇਖੋ ਮੁੱਖ ਮੰਤਰੀ ਮਤਲਬ ਇੰਨਾ, ਉਰੇ ਲੋਕਾਂ ਨੂੰ ਮੈਂ ਪੁੱਛਿਆ ਕਦੇ ਆਇਆ ਦੇਖਿਆ? ਕਹਿੰਦੇ ਨਾ ਜੀ, ਕਦੇ ਦੇਖਿਆ ਹੀ ਨਹੀਂ ਮੁੱਖ ਮੰਤਰੀ, ਕਿਸੇ ਨੇ ਵੋਟ ਪਾਤੀ, ਕਿਸੇ ਨੂੰ ਲੱਭਿਆ ਨਹੀਂ। ਤੇ ਹੁਣ ਝੂਠਾ ਟਵੀਟ ਕੀਤਾ ਏ। ਮੇਰੇ ਨਾਲ ਸਾਰੇ ਮਹਿਕਮੇ ਆ, ਸਭ ਕੁਛ ਆ, ਮੈਂ ਤਾਂ ਉਡੀਕਦਾ ਵੀ ਆਵੇ, ਤੇ ਅੱਜ ਤੱਕ ਮੁੱਖ ਮੰਤਰੀ ਨੇ ਮੇਰੇ ਨਾਲ ਜਾਂ ਮੇਰੇ ਮਹਿਕਮੇ ਨਾਲ ਆਪ ਜਾਂ ਮੈਂ ਚੀਫ ਮਿਨਿਸਟਰ ਦੇ ਮਹਿਕਮੇ ਆਫਿਸ ਨੇ ਅੱਜ ਤੱਕ ਕੋਈ ਵੀ ਗੱਲ ਕੀਤੀ ਹੋਵੇ, ਇੱਕ ਵਾਰੀ ਵੀ ਜੇ ਉਹਨਾਂ ਨੇ ਮੇਰੇ ਆਫਿਸ ਨਾਲ ਜਾਂ ਬੜੇ ਮੰਤਰੀ ਜੀ ਜਿਹੜੇ ਵੈਸ਼ਨਵ ਜੀ ਨੇ ਉਹਨਾਂ ਦੇ ਨਾਲ ਮੁੱਖ ਮੰਤਰੀ ਦੀ ਐਜ਼ ਏ ਐਮਐਲਏ ਇੱਥੇ ਦੇ ਨੁਮਾਇੰਦੇ ਹੋਣ ਨਾਤੇ, ਨਾ ਮੁੱਖ ਮੰਤਰੀ ਹੋਣ ਨਾਤੇ ਇੱਕ ਚਿੱਠੀ ਇੱਕ ਚਿੱਠੀ ਵੀ ਜੇ ਰੇਲਵੇ ਮਹਿਕਮੇ ਨੂੰ ਉਹਨਾਂ ਨੇ ਲਿਖੀ ਹੋਵੇ, ਨਾ ਉਹਨਾਂ ਦੇ ਕਿਸੇ ਓਐਸਡੀ ਨੇ, ਨਾ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੇ, ਨਾ ਉਹਨਾਂ ਦੇ ਚੀਫ ਸੈਕਟਰੀ ਨੇ, ਕਿਸੇ ਨੇ ਕੋਈ ਵੀ ਚਿੱਠੀ ਲਿਖੀ। ਅੱਜ ਇੱਕ ਝੂਠਾ ਟਵੀਟ ਕਰਕੇ ਵੀ ਆਪਣੇ ਆਪ ਹੀ ਕੀਮਤ ਬਣਾ ਕੇ ਵੀ ਪਾਸ ਕਿੱਥੋਂ ਹੋ ਗਿਆ ਬਈ? ਪਾਸ ਤਾਂ ਅੱਜ ਆਇਆ ਮੈਂ ਉਰੇ, ਹੁਣ ਦੇਖਾਂਗੇ ਵੀ ਕੀ ਆ ਕੀ ਨਹੀਂਗਾ। ਅਫਸਰਾਂ ਨੂੰ ਕਵਾਂਗੇ ਵੀ ਭਾਈ ਦੇਖੋ, ਲਿਆਓ ਫਾਈਲ ਇਹਦੀ, ਇਹਨੂੰ ਬਣਾਈਏ।
ਅਸੀਂ ਤਾਂ ਕਹਿੰਦੇ ਆ ਮੁੱਖ ਮੰਤਰੀ ਸਾਹਿਬ, ਕੱਲਾ ਇਹ ਨਹੀਂ, ਜਿਹੜੇ ਵੀ ਹੋਰ ਜ਼ਰੂਰੀ ਨੇ ਤੁਸੀਂ ਆ ਕੇ ਗੱਲ ਕਰੋ, ਤੁਹਾਡੇ ਆਫੀਸਰ ਸਾਡੇ ਨਾਲ ਗੱਲ ਕਰਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤੁਸੀਂ ਹੋ। ਜਿਹੜੇ ਪੁਲ ਬਣਾਉਣ ਵਾਲੇ ਆ, ਜਿਹੜੇ ਅੰਡਰ ਬ੍ਰਿਜ ਬਣਾਉਣ ਵਾਲੇ ਆ, ਉਹ ਬਹਿ ਕੇ ਆਪਾਂ ਗੱਲ ਕਰੀਏ ਵੀ ਕਿਵੇਂ ਉਹਨਾਂ ਨੂੰ ਬਣਾਇਆ ਜਾ ਸਕਦਾ, ਕੀ ਉਹਨਾਂ 'ਚ ਇਸ਼ੂ ਨੇ। ਆ ਹੁਣੀ ਇੱਕ ਮੈਨੂੰ ਮਿਲੇ ਨੇ, ਚਾਹੇ ਉਹ 'ਚ ਕੋਈ ਇਸ਼ੂ ਹੋਵੇ, ਕਿਹੜੀ ਅੰਡਰ ਬ੍ਰਿਜ ਬੱਬਨਪੁਰ ਦੀ ਤਾਂ ਗੱਲ ਕੀਤੀ ਆ, ਉਹ 'ਚ ਇਸ਼ੂ ਚਾਹੇ ਰੇਲਵੇ ਵੱਲੋਂ ਹੋ ਸਕਦਾ, ਚਾਹੇ ਕੋਈ ਇਸ਼ੂ ਪੰਜਾਬ ਸਰਕਾਰ ਵੱਲੋਂ ਹੁੰਦਾ, ਪਰ ਪਤਾ ਤਾਂ ਲੱਗਦਾ ਨਾ।
ਆਪਣਾ ਬੱਬਨਪੁਰ ਵਾਲਾ ਜੀ।
ਜੇ ਗੱਲ ਮੈਂ ਆਇਆ ਤਾਂ ਪਤਾ ਲੱਗੂ।
ਆਪਣੇ ਕੋਲ ਕੰਪਲੀਟ ਹੈ ਜੀ।
ਸਾਡੇ ਵੱਲੋਂ ਉਹਦਾ ਕੰਪਲੀਟ, ਚਲੋ ਮੈਂ ਉਹ 'ਚ ਵੀ ਨਹੀਂ ਜਾਂਦਾ ਵੀ ਪੰਜਾਬ ਸਰਕਾਰ ਵੱਲੋਂ ਕੋਈ ਫੋਰੈਸਟ ਦੀ ਉਹਨਾਂ ਦੀ ਪਰਮਿਸ਼ਨ ਆ ਜਾਂ ਕੀ ਆ ਕੀ ਨਹੀਂ, ਮੈਂ ਉਸ ਗੱਲ 'ਚ ਵੀ ਨਹੀਂ ਜਾਂਦਾ। ਪਰ ਅੱਜ ਮੁੱਖ ਮੰਤਰੀ ਸਾਹਿਬ ਤੁਸੀਂ ਸਿਰਫ ਇੱਕ ਨਸ਼ੇ ਦੇ ਨਾਂ ਤੇ ਜਿਹੜੀ ਕੰਪੇਨ ਚਲਾਈ ਹੋਈ ਆ, ਬਹੁਤ ਵਧੀਆ ਚਲਾਉਣੀ ਚਾਹੀਦੀ ਆ, ਪਰ ਉਹ ਕੰਪੇਨ ਤੁਸੀਂ ਹੁਣ ਜਦੋਂ ਦੇਖਿਆ ਸਾਢੇ ਤਿੰਨ ਸਾਲ ਹੋ ਗਏ, ਪੱਲੇ ਕੁਛ ਨਹੀਂ ਰਿਹਾ, ਭਾਂਡੇ ਵਿਕ ਗਏ। ਹੁਣ ਸਿਰਫ ਅਖਬਾਰਾਂ ਤੇ ਮੀਡੀਆ ਚੈਨਲਾਂ ਤੇ ਤੁਹਾਨੂੰ ਦਿਖਾਉਣ ਲਈ ਉਹ ਪਰੋਸਿਆ ਜਾ ਰਿਹਾ। ਉਹਦੇ ਥੱਲੇ ਸਭ ਡਿਵੈਲਪਮੈਂਟ ਦੇ ਕੰਮ ਆ, ਦੇਖਿਆ ਤੁਸੀਂ ਗੰਦ ਕਿਵੇਂ ਪਿਆ ਹੋਇਆ ਜਿਸ ਧੂਰੀ ਦੇ ਵਿੱਚ। ਯਾਰ ਮੈਂ ਮਾੜੇ ਆ ਚੰਗੇ ਮੈਂ ਨਹੀਂ ਕਹਿੰਦਾ, ਪਰ ਜਿਹੜੇ ਅੱਜ ਤੱਕ ਮੁੱਖ ਮੰਤਰੀ ਰਹੇ ਨੇ ਪੰਜਾਬ ਤੇ ਆਪਣਾ ਪਿੰਡ ਆਪਣਾ ਸ਼ਹਿਰ ਤਾਂ ਉਹਨਾਂ ਨੇ ਚੰਡੀਗੜ੍ਹ ਵਰਗੇ ਬਣਾਏ ਨੇ। ਇਹ ਇੱਕ ਐਸਾ ਬੰਦਾ ਏ, ਤੁਸੀਂ ਜਾ ਕੇ ਦੇਖ ਲਓ ਜਿਹੜੇ ਵੀ ਮੁੱਖ ਮੰਤਰੀ ਨੇ ਭਾਈ ਪਹਿਲਾਂ ਰਹੇ ਨੇ, ਜਿਹੜੇ ਮੁੱਖ ਮੰਤਰੀ, ਮੈਂ ਕਹਿੰਦਾ ਮਾੜੇ ਨੇ ਚੰਗੇ ਨੇ ਕੁਛ ਨੇ, ਪਰ ਆਪਣੇ ਸ਼ਹਿਰ ਦੇ ਲਈ ਤਾਂ ਕੀਤਾ। ਇਹ ਇੱਕ ਐਸਾ ਮੁੱਖ ਮੰਤਰੀ ਹੈ, ਕਹੂਗਾ ਤਾਂ ਇਹ ਮੈਂ ਪੰਜਾਬ ਦਾ, ਜਿਹੜਾ ਪੰਜਾਬ ਦਾ ਜਿਹੜਾ ਘਰੇ ਦਾ ਹੀ ਨਹੀਂ ਆਪਣਾ ਕੁਛ ਕਰ ਸਕਦਾ, ਜਿਹੜੀ ਆਪਦੀ ਕਨਸਟੀਚੁਐਂਸੀ ਆ ਉਹਦਾ ਨਹੀਂ ਕੁਛ ਕਰ ਸਕਿਆ, ਤੇ ਉਹ ਬਾਕੀਆਂ ਦਾ ਕੀ ਕਰੂਗਾ ਜੀ? ਤੇ ਮਜਬੂਰਨ ਅੱਜ ਮੈਨੂੰ ਉਰੇ ਆਉਣਾ ਪਿਆ। ਮੈਂ ਦੇਖਦਾ ਸੀ ਵੀ ਕਦੇ ਵੀ ਇਹ ਬੰਦਾ ਕਰੂਗਾ ਕਰੂਗਾ ਕਰੂਗਾ, ਪਰ ਨਹੀਂ, ਕੱਖ ਨਹੀਂ ਕੀਤਾ। ਇਸ ਕਰਕੇ ਬੜੀ ਮੰਦਭਾਗੀ ਗੱਲ ਆ। ਜਿੰਨਾ ਵੀ ਇਸ ਪੁਲ ਲਈ ਮੈਂ ਔਨ ਰਿਕਾਰਡ ਕਹਿਣਾ, ਜਿੰਨਾ ਵੀ ਇਸ ਪੁਲ ਲਈ ਪੈਸਾ ਲੱਗੂਗਾ ਉਹ ਅਸੀਂ ਰੇਲਵੇ ਮਹਿਕਮਾ ਏ ਲਾਉਣ ਨੂੰ ਹੰਡਰਡ ਪਰਸੈਂਟ ਤਿਆਰ ਆ। ਜੇ ਪੰਜਾਬ ਸਰ ਦੇਖੋ, ਅੱਜ ਮੁੱਖ ਮੰਤਰੀ ਨੇ ਇੱਕ ਟਵੀਟ ਕੀਤਾ ਇਸ ਸਤਵੰਜਾ ਕਰੋੜ ਕੁਛ ਟਵੀਟ ਕੀਤਾ, ਤੇ ਜੇ ਮੈਂ ਜੇ ਇਹ ਗੱਲ ਮੈਂ ਪੁੱਛਾਂ ਤੇ ਫਿਰ ਆਪਣੇ ਬਾਕੀ ਪੰਜਾਬ ਨੂੰ ਕਿਉਂ ਨਹੀਂ? ਅੱਜ ਤੁਸੀਂ ਇਹ ਕਹਿ ਰਹੇ ਹੋ, ਅੱਜ ਡਰਦੇ ਹੋਏ ਘਬਰਾਹਟ ਵੀ ਆ ਗਿਆ ਰਵਨੀਤ ਬਿੱਟੂ ਇੱਥੇ, ਅੱਜ ਤੁਸੀਂ ਸਤਵੰਜਾ ਕਰੋੜ ਰੁਪਈਆ ਕਹਿ ਤਾ ਵੀ ਮੈਂ ਦਊਂਗਾ, ਤੇ ਬਾਕੀ ਪੰਜਾਬ ਦੇ ਪੁਲਾਂ ਨੂੰ ਫਿਰ ਕਿਉਂ ਨਹੀਂ ਦੇਣਾ ਜੀ? ਹਰ ਵਿਧਾਨ ਸਭਾ ਦੇ ਹਰ ਸ਼ਹਿਰ ਦੇ ਜਿਹੜੇ ਪੁਲ ਬਣ ਰਹੇ ਨੇ ਰੇਲਵੇ ਦੇ ਅੰਡਰ ਬ੍ਰਿਜ ਹੋਰ ਨੇ, ਉਹਨਾਂ ਨੂੰ ਵੀ ਪੈਸਾ ਦਿਓ ਫਿਰ।
ਇਹ ਦੇਖੋ ਨਾ, ਅੱਜ ਟਵੀਟ ਆਉਂਦਾ ਏ ਬਈ ਮੈਂ ਸਤਵੰਜਾ ਕਰੋੜ ਰੁਪਈਆ ਦਿੰਨਾ, ਤੇ ਭਾਈ ਸਾਹਿਬ ਸਾਢੇ ਤਿੰਨ ਸਾਲ ਦੇ ਕਿੱਥੇ ਗਏ ਹੋਏ ਸੀ? ਕਿੱਥੇ ਤੁਸੀਂ ਕੋਈ ਤੁਹਾਨੂੰ ਪਤਾ ਵੀ ਸਤਵੰਜਾ ਕਰੋੜ ਰੁਪਈਆ ਜਾਰੀ ਕੀਤੇ ਆ ਮੁੱਖ ਮੰਤਰੀ ਨੇ? ਜੇ ਸਤਵੰਜਾ ਕਰੋੜ ਰੁਪਈਆ ਛੱਡੋ, ਸਤਵੰਜਾ ਲੱਖ ਵੀ ਕੀਤੇ ਹੁੰਦੇ ਤਾਂ ਵੀ ਉਰੇ ਆ ਕੇ ਉਹਨਾਂ ਦੇ ਮਨੀਮ, ਉਹਨਾਂ ਦੇ ਮੁਨਸ਼ੀ ਉਰੇ ਆ ਕੇ ਰੌਲਾ ਪਾਉਂਦੇ ਤੁਹਾਡੇ ਕੋਲ। ਤੁਸੀਂ ਦੱਸ ਦਿਓ, ਮੀਡੀਆ ਵਾਲੇ ਸਾਰੇ ਸਤਿਕਾਰਯੋਗ ਹੋ, ਵੀ ਕਦੇ ਆ ਕੇ ਉਹਨਾਂ ਨੇ ਇਸ ਦੀ ਗੱਲ ਕੀਤੀ ਹੋਵੇ ਰੇਲਵੇ ਬ੍ਰਿਜ ਤੇ? ਕਦੇ ਕੀਤੀ ਹੋਵੇ? ਆ ਸਾਡੇ ਲੋਕ ਨੇ ਜਿਹੜੇ ਜਿਨ੍ਹਾਂ ਦੇ ਕੋਲ ਸਰਕਾਰ ਨਹੀਂ ਉਰੇ, ਜਿਹੜਿਆਂ ਨੂੰ ਇਹ ਗੱਲਾਂ ਕਰਦੇ ਆ, ਮਾੜੇ ਕਹਿੰਦੇ ਆ, ਇਹ ਲੋਕ ਨੇ ਜਿਹੜੇ ਰੋਜ਼ ਕੋਈ ਨਾ ਕੋਈ ਬੰਦਾ ਜਾ ਕੇ ਇਹ ਗੱਲ ਕਹਿੰਦਾ ਸੀ ਵੀ ਸਾਡਾ ਸ਼ਹਿਰ ਦਾ ਜੀ, ਸਾਡੇ ਸ਼ਹਿਰ ਦੇ ਲੋਕਾਂ ਨੂੰ ਖਰਾਬ ਨਾ ਕਰੋ, ਇਹ ਪੁਲ ਬਣਾਓ, ਇਹ ਪੁਲ ਬਣਾਓ, ਪੁਲ ਬਣਾਓ। ਇਹਨਾਂ ਦੇ ਕਰਕੇ ਮੈਂ ਅੱਜ, ਭਗਵੰਤ ਮਾਨ ਕਰਕੇ ਨਹੀਂ ਮੈਂ ਪਹੁੰਚਿਆ। ਭਗਵੰਤ ਮਾਨ ਤੋਂ ਕੋਈ ਆਸ ਹੀ ਨਹੀਂ ਗੀ, ਉਹ ਤਾਂ ਜੋ ਨਿਕੰਮਾ ਬੰਦਾ ਸਾਬਤ ਹੋਣਾ ਸੀ ਹੋ ਗਿਆ। ਇਹ ਕਹਿੰਦੇ ਆ ਨਾ, ਔਰ ਪਾਕਿਸਤਾਨ ਉੱਥੇ ਇਮਰਾਨ ਖਾਨ ਜਿੱਤਿਆ ਸੀ ਨਾ, ਇਮਰਾਨ ਖਾਨ ਨੂੰ ਜੇਲ੍ਹ 'ਚ ਤੁੰਨਿਆ ਹੋਇਆ ਨਾ ਫੌਜ ਨੇ, ਇੱਥੇ ਵੀ ਉਵੇਂ ਹੀ ਆ। ਦਿੱਲੀ ਵਾਲਿਆਂ ਨੇ, ਆਮ ਆਦਮੀ ਨੇ ਇਹਨੂੰ ਤੁੰਨਿਆ ਹੋਇਆ ਅੰਦਰ, ਇਹ ਤਾਂ ਬੋਲ ਹੀ ਨਹੀਂ ਸਕਦਾ। ਆ ਕੇ ਉਹਨਾਂ ਨੇ ਕਬਜ਼ਾ ਕਰ ਲਿਆ ਸਾਰਾ, ਜਿੰਨੀਆਂ ਚੇਅਰਮੈਨੀਆਂ ਉਹ ਵੰਡ ਰਹੇ ਨੇ, ਜਿੰਨੀਆਂ ਰਾਜ ਸਭਾ ਉਹਨੇ ਲੈ ਜਾਣੀਆਂ ਹੁਣ। ਉਦੋਂ ਬਾਅਦ ਜਿਹੜੇ ਵੀ ਆ ਕੇ ਆ, ਤੁਸੀਂ ਦੇਖਿਆ ਕਿਵੇਂ ਡਿਟੇਲ ਆਈ ਆ, ਕਿੰਨੇ ਕਿੰਨੇ ਲੱਖ ਰੁਪਈਏ ਦੇ ਵੀ ਜਿਨ੍ਹਾਂ ਕੋਲ ਇੰਨਾ ਤਜਰਬਾ, ਇੰਨਾ ਤਜਰਬਾ, ਸਾਰਾ ਸੌਦਾ ਹੀ ਵਿਕ ਗਿਆ। ਇਸ ਕਰਕੇ ਇਸ ਵੇਲੇ ਭਗਵੰਤ ਮਾਨ ਸਾਹਿਬ ਬਿਲਕੁਲ ਡਿਫੰਕਟ ਨੇ। ਇਸ ਵੇਲੇ ਉਹਨਾਂ ਕੋਲ ਸਾਈਨ ਕਰਨ ਦੀ ਅਥਾਰਟੀ ਨਹੀਂ, ਇਸ ਵੇਲੇ ਉਹਨਾਂ ਕੋਲ ਕੋਈ ਤਾਕਤ ਨਹੀਂ ਗੀ। ਮੈਂ ਇਹ ਦੁਬਾਰਾ ਕਹਿਣਾ ਵੀ ਜਿਹੜਾ ਬੰਦਾ ਆਪਣੇ ਧੂਰੀ ਦਾ ਨਹੀਂ ਕਰ ਸਕਿਆ, ਧੂਰੀ ਦੇ ਲੋਕਾਂ ਦਾ ਨਹੀਂ ਕਰ ਸਕਿਆ, ਜਿਨ੍ਹਾਂ ਨੇ ਸਭ ਕੁਝ ਦੇਤਾ, ਸਭ ਵੱਡੇ ਤੋਂ ਵੱਡੀਆਂ ਪਾਰਟੀਆਂ ਛੱਡ ਕੇ ਇਹਦੇ ਮਗਰ ਲੱਗ ਗਏ, ਇਸ ਕਰਕੇ ਲੱਗੇ ਸੀ ਵੀ ਇਹ ਆ ਦੋ ਫਾਟਕ ਚੱਲਦੇ ਆ ਨਾਲ ਦੀ ਨਾਲ, ਇੱਕ ਵੀ ਯਾਰ ਇੱਕ ਵੀ ਨਹੀਂ ਇਹ ਬਣਾ ਸਕਿਆ ਬੰਦਾ। ਹੁਣ ਮੈਨੂੰ ਦੱਸ ਰਹੇ ਆ ਉਰੇ ਬੱਸ ਸਟੈਂਡ ਆ, ਉਹ ਨਹੀਂ ਬਣਾ ਸਕਿਆ। ਇਹੀ ਸਹੂਲਤਾਂ ਹੁੰਦੀਆਂ। ਹਸਪੀਟਲ ਚਲੇ ਜਾਓ, ਉੱਥੇ ਕਹਿੰਦੇ ਕੋਈ ਮਸ਼ੀਨ ਨਹੀਂ ਗੀ। ਤੇ ਇਹ ਕਰਦੇ ਕੀ ਨੇ ਸਾਰਾ ਟੱਬਰ? ਕਿੱਧਰ ਨੂੰ ਫਿਰਦੇ ਆ? ਸਿਰਫ ਲੁਧਿਆਣੇ ਵੱਲ ਨੂੰ ਜਾਂਦੇ ਆ ਜਿੱਥੇ ਕਰੋੜਾਂ ਦੀ ਮਲਾਈ ਮਿਲਦੀ ਆ। ਇਹ ਲੁਧਿਆਣੇ ਵੱਲ ਨੂੰ ਜਾਂਦੇ ਆ, ਜਲੰਧਰ ਵੱਲ ਨੂੰ ਜਾਂਦੇ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ ਜਾਂਦੇ ਆ। ਚੰਡੀਗੜ੍ਹ ਤੋਂ ਤਾਂ ਨਿਕਲਣ ਨੂੰ ਜੀ ਨਹੀਂ ਕਰਦਾ। ਕਾਹਨੂੰ ਧੂਰੀ ਦੇ ਲੋਕ ਯਾਰ ਗਰੀਬ ਮਾੜੇ ਯਾਦ ਆਉਂਦੇ ਆ ਭਾਈ, ਇੱਥੇ ਕਿਹੜਾ ਆਊਗਾ? ਇਹ ਤਾਂ ਸਾਰੇ ਚੰਡੀਗੜ੍ਹ ਮੀਂਹ ਪੈਂਦਾ, ਇੱਥੇ ਤਾਂ ਮੀਂਹ ਵੀ ਆ ਕੇ ਮੁੱਕ ਜਾਂਦਾ ਆ, ਸਾਰੇ ਮੀਂਹ ਸੀ ਪੈਂਦਾ। ਇਹ ਇਹ ਜ਼ਿਲ੍ਹਿਆਂ ਨੂੰ ਲੋੜ ਆ ਪੁੱਛਣ ਦੀ। ਇਸ ਕਰਕੇ ਮੁੱਖ ਮੰਤਰੀ ਸਾਹਿਬ ਥੋੜਾ ਹੋਸ਼ ਹੋਸ਼ ਚ ਆਓ। ਮੇਰੇ ਤੇ ਕੋਈ ਆਰੋਪ ਲਾਓ, ਅਰੇ ਆਰੋਪ ਜਦੋਂ ਮੌਜੂਦਾ ਹੁੰਦਾ ਕਿਸੇ ਤੇ ਵੀ ਨਹੀਂ ਲੱਗਦੇ।
ਇਹ ਸਤਾਈ ਤੋਂ ਬਾਅਦ ਪਤਾ ਲੱਗੂ, ਫਾਈਲਾਂ ਪੱਟੀਆਂ ਜਾਣਗੀਆਂ ਵੀ ਕਿਤੇ ਕੀ ਹੋਇਆ ਹੈ। ਇਹ ਤਾਂ ਸਤਾਈ ਤੋਂ ਬਾਅਦ ਪਤਾ ਲੱਗੂ, ਜਦੋਂ ਮੁੱਖ ਮੰਤਰੀ ਤੋਂ ਹਟਣਗੇ, ਜਿੱਦਣ ਆਹੀ ਅਫਸਰ ਜਿਹੜੇ ਸਲੂਟ ਮਾਰਦੇ ਆ, ਸਭ ਤੋਂ ਸੱਚੇ ਮਿੱਤਰ ਹੁੰਦੇ ਆ ਪੁਲਿਸ ਵਾਲੇ, ਸਭ ਤੋਂ ਸੱਚੇ ਦੋਸਤ ਪੁਲਿਸ ਵਾਲੇ ਹੁੰਦੇ ਆ ਪੋਲੀਟੀਕਲ ਬੰਦਿਆਂ ਦੇ। ਜਦੋਂ ਸਰਕਾਰ ਚੋਂ ਸਲੂਟ ਮਾਰਦੇ ਆ ਤੇ ਜਦੋਂ ਸਰਕਾਰ 'ਚ ਨਹੀਂ ਗੇ, ਹੱਥਕੜੀ ਵੀ ਇਹੀ ਲਾਉਂਦੇ ਆ। ਇਸ ਕਰਕੇ ਮਾਨ ਸਾਹਿਬ, ਸਤਾਈ ਤੋਂ ਬਾਅਦ ਤੁਹਾਡੇ ਨਾਲ ਜੋ ਹੋਣਾ ਉਹ ਸਭ ਨੂੰ ਪਤਾ ਹੈ। ਇਸ ਕਰਕੇ ਕੁਛ ਕੰਮ ਹੁੰਦਾ। ਅੱਜ ਤੁਹਾਡੇ ਕੋਲ ਹਰਾ ਪੈਨ ਆ, ਹਰਾ ਪੈਨ ਤੁਹਾਡਾ ਸੁੱਕ ਗਿਆ, ਹਰਾ ਪੈਨ ਤੁਹਾਡਾ ਧੂਰੀ ਲਈ ਨਹੀਂ ਚੱਲਿਆ। ਅੱਜ ਤੁਸੀਂ ਇੱਕ ਤਮਾਸ਼ਬੀਨ ਬਣ ਕੇ ਇੱਕ ਇੱਕ ਅੱਜ ਟਵੀਟ ਕਰਤਾ, ਡਰਦੇ ਹੋਏ ਡਰਦੇ ਹੋਏ ਘਬਰਾਏ ਹੋਏ, ਹਿੱਲਦੇ ਹੋਏ ਵੀ ਮੈਂ ਕੀ ਮੂੰਹ ਦਿਖਾਊਂਗਾ ਪੰਜਾਬ 'ਚ ਵੀ ਅੱਜ ਮੇਰਾ ਮੈਂ ਆਪ ਦਾ ਆਪ ਦਾ ਇੱਕ ਪੁਲ ਨਹੀਂ ਬਣਾ ਸਕੇ। ਹਾਸਾ ਆਉਂਦਾ ਮੈਨੂੰ ਭਗਵੰਤ ਮਾਨ ਸਾਹਿਬ, ਤੁਸੀਂ ਜਿਹੜੀਆਂ ਗੱਲਾਂ ਕਰਦੇ ਸੀ ਪਾਰਲੀਮੈਂਟ 'ਚ, ਮੈਂ ਤੁਹਾਨੂੰ ਦੇਖਿਆ, ਕਿਉਂਕਿ ਸਰਕਾਰ ਤੇ ਦੂਜੇ ਤੇ ਬੋਲਣਾ ਹੀ ਹੁੰਦਾ ਸੀ, ਬੋਲਣਾ ਆਪਾਂ ਨੂੰ ਆਉਂਦਾ ਏ। ਉਹ ਬੜਾ ਚੰਗਾ ਲੱਗਦਾ ਸੀ ਜਦੋਂ ਤੁਸੀਂ ਦੂਜਿਆਂ ਤੇ ਆਰੋਪ ਲਾਉਂਦੇ ਸੀ। ਅੱਜ ਅੱਜ ਬੱਚੂ, ਅੱਜ ਆਪ ਦਾ ਰੇਲਵੇ ਦਾ ਇੱਕ ਪੁਲ ਨਹੀਂ ਬਣਿਆ ਸਾਢੇ ਤਿੰਨ ਸਾਲ 'ਚ। ਲੈ ਹੁਣ ਮੈਂ ਬਣਾਉਂਗਾ, ਲੈ ਰੇਲਵੇ ਬਣਾਊਗੀ, ਸੈਂਟਰ ਸਰਕਾਰ ਬਣਾਊਗੀ, ਬੀਜੇਪੀ ਬਣਾਊਗੀ। ਆ ਬੈਠੇ ਆ ਸਾਰੇ, ਆ ਇੱਕ ਪੁਲ ਬਣਾਵਾਂਗੇ।
ਧੂਰੀ ਦੇ ਵਿੱਚ ਆਏ ਹੋ, ਮਤਲਬ ਜਿਹੜੀ ਧੂਰੀ ਦੀ ਮੁੱਖ ਸਮੱਸਿਆ ਸੀ, ਕਿੰਨਾ ਚਿਰ ਤੱਕ ਪੂਰੀ ਹੋ ਜੂਗੀ, ਜਿੰਨਾ ਚਿਰ ਆ ਜਾਓ?
ਦੇਖੋ, ਇਹ ਘੱਟੋ ਘੱਟ ਜੇ ਮੈਂ ਅੱਜ ਆਇਆ, ਇਹਦਾ ਮਤਲਬ ਇੱਕ ਸਾਲ ਇੱਕ ਸਾਲ ਦਾ ਪ੍ਰੋਸੈਸ ਆ ਇਹ, ਟੈਂਡਰ ਲੱਗਣ ਤੱਕ, ਠੇਕੇਦਾਰ ਆਉਣ ਤੱਕ ਇੱਕ ਸਾਲ ਦਾ ਪ੍ਰੋਸੈਸ ਆ। ਇਹ ਪੀਡਬਲਿਊ ਡੀ ਕਾਰਪੋਰੇਸ਼ਨ, ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦਾ, ਇਹ ਉਹ ਮਹਿਕਮੇ ਨਹੀਂ ਗੇ, ਇਹ ਰੇਲਵੇ ਆ। ਇੱਥੇ ਇਹ ਨਹੀਂ ਕਿ ਵੀ ਇੱਥੋਂ ਸੜਕ ਟੁੱਟ ਗਈ, ਟੋਹਾ ਪੈ ਗਿਆ ਤਾਂ ਗੱਡੀ ਐਂ ਕਰਕੇ ਕੱਢ ਲਾਂਗੇ। ਇਹ ਤਾਂ ਟ੍ਰੇਨ ਹੈ, ਇਹਨੇ ਐਂ ਚੱਲਣਾ ਹੈ। ਤੇ ਇਹਦੇ ਵਿੱਚ ਬਹੁਤ ਮਾਪਦੰਡ ਜਿਹੜੇ ਆ, ਉਹ ਸਾਡਾ ਮਹਿਕਮਾ ਮਜ਼ਬੂਤੀ ਨਾਲ, ਸਾਡੇ ਆਫੀਸਰ ਹਰ ਚੀਜ਼ ਉਹਦੇ ਨਾਲ ਕਰਦੇ ਆ। ਤੇ ਮੈਂ ਐਵੇਂ ਇੱਧਰ ਉੱਧਰ ਦੀ ਗੱਲ ਛੱਡ ਦੇਵਾਂ, ਉਹਦਾ ਕੋਈ ਫਾਇਦਾ ਨਹੀਂ, ਉਹਦਾ ਕੋਈ ਸਿਰ ਪੈਰ ਨਹੀਂਗਾ। ਇਹ ਪੂਰਾ ਇੱਕ ਸਾਲ ਅੱਜ ਤੋਂ ਬਾਅਦ ਇਹ ਕਾਗਜ਼ੀ ਕਾਰਵਾਈ ਨੂੰ ਲੱਗੂਗਾ।
ਬਿੱਟੂ ਜੀ, ਸਾਲ ਬਾਅਦ ਟੈਂਡਰ ਲੱਗਣਗੇ ਕਿ ਪੁਲ ਬਣ ਕੇ ਤਿਆਰ ਹੋ ਜਾਊਗਾ?
ਨਹੀਂ ਨਹੀਂ, ਇਹ ਸਾਰਾ ਕੁਝ ਟੈਂਡਰ ਖਤਮ ਹੋ ਜਾਊਗਾ
ਟੈਂਡਰ ਪ੍ਰੋਸੈਸ ਖਤਮ।
ਤੇ ਇੱਥੇ ਨੀਂਹ ਪੱਥਰ ਆ ਜਿਹੜਾ ਸ਼ੁਰੂਆਤ ਦਾ, ਉਹ ਇੱਕ ਸਾਲ ਬਾਅਦ ਲੱਗੂ।
ਬਿੱਟੂ ਜੀ, ਮੈਂ ਜਿੱਥੇ ਜੇ ਮੈਂ ਸਹੀ ਹੋਵਾਂ,
ਤਿੰਨ ਤਿੰਨ ਮਹੀਨੇ ਦਾ ਟੈਂਡਰ ਖੁੱਲਣ ਨੂੰ ਲੱਗ ਜਾਂਦੇ ਆ।
ਜੇ ਮੈਂ ਸਹੀ ਹਾਂ ਜੀ, ਜਦੋਂ ਏਅਰ ਅਹਿਮਦਾਬਾਦ ਘਟਨਾ ਵਾਪਰੀ ਜੀ, ਤੁਸੀਂ ਪਹਿਲੇ ਐਮਪੀ ਸੀ ਕਿ ਪੀਐਮ ਨੂੰ ਜਾ ਕੇ ਏਅਰ ਇੰਡੀਆ ਵਿਰੁੱਧ ਜਾਂਚ ਮੰਗੀ ਸੀ ਵੀ ਸਹੀ ਹੈ ਵੀ ਲੋਕਾਂ ਦੀ ਜਿਹੜੀ ਜਾਨ ਹੈ ਇਹਦੀ ਇਹ 'ਚ ਸੁਧਾਰ ਕੀਤਾ ਜਾਵੇ। ਜੇ ਮੈਂ ਸਹੀ ਹਾਂ ਜੀ, ਐਂ ਸੁਣਿਆ ਮੈਂ ਤੁਹਾਡੇ ਬਾਰੇ,
ਨਹੀਂ, ਗੱਲ ਬਿਲਕੁਲ ਇਹ
ਕਿਉਂਕਿ ਤੁਸੀਂ ਪਹਿਲੇ ਐਮਪੀ ਸੀ ਜਿਨ੍ਹਾਂ ਨੇ ਆਵਾਜ਼ ਚੱਕੀ ਹੈ ਵੀ ਲੋਕਾਂ ਦੀ ਜਾਨ ਸਭ ਤੋਂ ਪਹਿਲਾਂ ਪੀਐਮ ਨੂੰ ਮਿਲ ਕੇ, ਇਹ ਕਿੱਥੇ ਤੱਕ ਗੱਲ ਪਹੁੰਚੂਗੀ, ਸੁਧਾਰ ਹੋਊਗਾ ਹਵਾਈ ਯਾਤਰਾ 'ਚ?
ਦੇਖੋ, ਇਹ ਬਹੁਤ ਤੁਸੀਂ ਡੂੰਘੀ ਗੱਲ ਕੀਤੀ ਆ। ਤੇ ਜਿਹੜਾ ਸਫ਼ਰ ਸਭ ਤੋਂ ਸੇਫ ਸਫ਼ਰ ਮੰਨਿਆ ਜਾਂਦਾ, ਉਹਦੇ ਵਿੱਚ ਸੱਤ ਅੱਠ ਸੱਤ ਦੁਨੀਆ ਦਾ ਬੈਸਟ ਤੇ ਸੇਫੈਸਟ ਜਹਾਜ਼ ਆ ਜਿਹੜਾ ਉਹ ਮੰਨਿਆ ਜਾਂਦਾ।
ਜੀ। ਬਿਲਕੁਲ
ਅੱਜ ਤੱਕ ਸੱਤ ਅੱਠ ਸੱਤ ਜਿਹੜਾ ਇਹ ਸਭ ਤੋਂ ਸੇਫੈਸਟ ਜਹਾਜ਼ ਆ, ਉਹਦੇ ਵਿੱਚ ਕਦੇ ਵੀ ਇਹੋ ਜਿਹੀ ਗੱਲ ਦੁਨੀਆ ਤੇ ਕਿਤੇ ਹੋਈ ਨਹੀਂ। ਇਹ ਪਹਿਲੀ ਗੱਲ ਹਾਦਸਾ ਵਾਪਰਿਆ ਏ ਤੇ ਇਹਦੇ ਲਈ ਇਕੱਲਾ ਇੰਡੀਆ ਨਹੀਂ, ਇਹਦੇ ਲਈ ਸਾਰੇ ਦੇਸ਼ 'ਚ, ਦੁਨੀਆ 'ਚ ਤਹਿਲਕਾ ਮੱਚ ਗਿਆ।
ਜੀ
ਤੇ ਇਹ ਬੋਇੰਗ ਤੋਂ ਲੈ ਕੇ ਯੂ ਐਸ ਏ ਤੋਂ ਲੈ ਕੇ ਸਾਰੇ ਯੂਰਪੀਅਨ ਕੰਟਰੀਜ਼, ਕਿਉਂਕਿ ਅਲੱਗ-ਅਲੱਗ ਜਗ੍ਹਾ ਕਿਤੇ ਇੰਜਣ ਬਣਦਾ ਏ, ਕਿਤੇ ਕੋਈ ਪੁਰਜਾ ਬਣਦਾ ਏ, ਇਸ ਕਰਕੇ ਦੁਨੀਆ 'ਚ ਭੁਚਾਲ ਪੈ ਗਿਆ ਇਸ ਗੱਲ ਦਾ। ਇਹ ਬਹੁਤ ਡੂੰਘਾਈ ਨਾਲ ਇਹ ਇਹਦਾ ਇਹਦੀ ਜਾਂਚ, ਕਿਉਂਕਿ ਆਪਣੇ ਤਾਂ ਫਿਰ ਵੀ ਜੇ ਮੈਂ ਗਿਣਤੀ ਕਰਾਂ ਨਾ, ਆਪਣੇ ਕੋਲ ਤਾਂ ਕੁੱਲ ਜਿਹੜੇ ਪੈਸੇਂਜਰ ਜਹਾਜ਼ ਨੇ ਉਹ ਕੁੱਲ ਸਤਾਰਾਂ ਸੌ ਦੀ ਗਿਣਤੀ ਆ।
ਜੀ।
ਅੱਗੇ ਆਪਾਂ ਹਜ਼ਾਰ ਜਹਾਜ਼ ਅੱਗੇ ਅੱਗੇ ਕੰਪਨੀਆਂ ਨੇ ਲੈਣਾ ਦਿੱਤਾ ਹੋਇਆ, ਆਰਡਰ ਦਿੱਤਾ ਹੋਇਆ। ਜਿੱਥੇ ਪੰਜ ਪੰਜ ਦਸ ਦਸ ਹਜ਼ਾਰ ਜਹਾਜ਼ ਨੇ, ਉਹਨਾਂ ਨੂੰ ਵੱਧ ਫਿਕਰ ਪਿਆ ਹੋਇਆ ਆਪਣੇ ਨਾਲੋਂ। ਪਰ ਆਪਣੇ ਗਏ, ਸਾਡੇ ਤਾਂ ਬੀਜੇਪੀ ਦੇ ਜਾਨ ਸਭ ਦੀ ਇੱਕ ਆ। ਸਾਡੇ ਤਾਂ ਜਨਰਲ ਸੈਕਟਰੀ ਇਲੈਕਸ਼ਨ ਤੋਂ ਚਾਰ ਦਿਨ ਪਹਿਲਾਂ ਚਲੇ ਗਏ। ਸਾਡਾ ਤਾਂ ਰੂਪਾਨੀ ਸਾਹਿਬ ਬਹੁਤ ਤੇ ਭਿੰਡਰ ਸਾਹਿਬ ਉਹਦੇ ਕੈਪਟਨ ਸੀਗੇ ਜਿਹੜਾ ਕਨਿਸ਼ਕ ਜਹਾਜ਼ ਬੰਬ ਨਾਲ ਉੱਤੇ ਉੜਿਆ ਸੀ। ਉਸ ਤੋਂ ਬਾਅਦ ਇਹ ਸਭ ਤੋਂ ਵੱਡਾ ਇਹ ਹਾਦਸਾ ਹੋਇਆ। ਇਹ ਜ਼ਖਮ ਨਹੀਂ ਭਰਦੇ, ਪਰ ਇਹ ਪਰ ਮੈਂ ਫਿਰ ਵੀ ਕਹੂੰਗਾ ਵੀ ਇਹ ਅੱਜ ਵੀ ਏਅਰਲਾਈਨ ਸਭ ਤੋਂ ਸੇਫੈਸਟ ਸਵਾਰੀ ਆ ਟਰੈਵਲ ਕਰਨ ਲਈ। ਪਰ ਇਹ ਨੁਕਸਾਨ ਜਿਹੜਾ ਹੋਇਆ ਉਹਦੇ ਬਾਰੇ ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਤਿੰਨ ਮਹੀਨੇ ਦੇ ਅੰਦਰ ਅੰਦਰ ਇਹਦੇ ਬਹੁਤ ਤੱਥਾਂ ਤੱਕ ਪਹੁੰਚਿਆ ਜਾਊ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ।
ਸਰ, ਆਸਟ੍ਰੇਲੀਆ ਆਸਟ੍ਰੇਲੀਅਨ ਪ੍ਰ- ਪ੍ਰਧਾਨ ਮੰਤਰੀ ਨੇ ਤੁਹਾਡੇ ਬਾਰੇ ਆਹੀ ਗੱਲ ਕਹੀ ਸੀ ਵੀ ਜਿਹੜੀ ਜਾਂਚ ਹੈ ਜਲਦੀ ਤਿੰਨ ਮਹੀਨੇ, ਤੁਸੀਂ ਇੱਕ ਮਹੀਨੇ ਦਾ ਟਾਈਮ ਦਿੱਤਾ ਉਹਨਾਂ ਨੇ। ਉੱਧਰੋਂ ਟਵੀਟ ਆਇਆ ਸੀ ਜੀ ਇਹ ਵੀ you are first, ਵੀ ਜਿਹੜੇ ਐਮਪੀ ਨੇ ਇਹ ਜਾਂਚ ਇੱਕ ਮਹੀਨੇ ਚ ਕਰਾਉਣ ਦੀ ਮੰਗ ਕਰ ਰਹੇ ਨੇ, ਵੀ ਇਹ ਸੁਣਿਆ ਜੀ ਆਸਟ੍ਰੇਲੀਅਨ ਪ੍ਰਧਾਨ ਮੰਤਰੀ ਦਾ ਟਵੀਟ ਹੈ ਜੀ ਇਹ।
ਉਹ ਕਿਉਂਕਿ ਇਹ ਮੈਂ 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 ਇਹ ਗੱਲ ਨਾਲ ਸਹਿਮਤ ਹਾਂ, ਕਿਉਂਕਿ ਇਹ ਅਲੱਗ-ਅਲੱਗ ਦੇਸ਼ਾਂ 'ਚ ਜਿਹੜਾ ਉਹ ਬਲੈਕ ਬਾਕਸ ਆ ਜਾਂ ਹੋਰ ਆ ਉਹਦੀ ਜਾਂਚ, ਤੇ ਜਿੱਦਣ ਸਾਰਿਆਂ ਦੀ ਆਪਣੀ ਤਾਂ ਤਕਰੀਬਨ ਬਲੈਕ ਬਾਕਸ ਆਪਣਾ ਤਾਂ ਖੁੱਲ੍ਹ ਗਿਆ, ਇੰਡੀਆ ਨੇ ਤਾਂ ਖੋਲ੍ਹ ਲਿਆ, ਉਹਦੇ 'ਚੋਂ ਡਾਟਾ ਹੈ ਜਿਹੜਾ ਉਹ ਕੱਢ, ਪਰ ਜਿੱਥੇ ਜਹਾਜ਼ ਇਹ ਬਣਦਾ ਇਨਵੈਸਟੀਗੇਸ਼ਨ ਕਰਾਉਣੀ ਆ, ਤੇ ਫਿਰ ਉਦੋਂ ਬਾਅਦ ਮੈਨੂੰ ਉਮੀਦ ਆ ਵੀ ਇਹ ਤਿੰਨ ਮਹੀਨੇ ਲੱਗ ਜਾਣ।
ਤੁਸੀਂ ਤਿੰਨ ਕਹਿ ਰਹੇ ਹੋ ਜੀ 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 ਬਿਲਕੁਲ ਜੀ। ਹਾਂਜੀ ਹਾਂਜੀ। ਮਜੀਠੀਏ ਬਾਰੇ ਕੀ ਕਹੋਗੇ ਸਰ, ਜਿਹੜਾ ਘਟਨਾ ਵਾਪਰੀ ਹੈ ਜੀ ਇਹ?
ਇੱਕ ਜੀ, ਰੇਲਵੇ ਦੇ ਵਿੱਚ ਕਿਰਾਏ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਇੱਕ ਜੁਲਾਈ ਤੋਂ, ਤੇ ਇੱਕ ਜਿਹੜੇ ਰਿਕਰੂਟਮੈਂਟ ਹੈ ਜਿਹੜੀ ਰੇਲਵੇ ਦੀ ਭਰਤੀ, ਉਹ ਰੋਕੀ ਗਈ ਹੈ ਤੇ ਨਰੇਗਾ ਵਰਕਰਾਂ ਤੋਂ ਕੰਮ ਕਰਾਇਆ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇੱਕ ਆ ਜਿਹੜੀ ਤੁਸੀਂ ਗੱਲ ਪੈਸਾ ਪੈਸੇਂਜਰ ਕਿਰਾਏ ਦੀ, ਇੱਕ ਪੈਸਾ ਹੈ ਯਾਰ, ਇੱਕ ਪੈਸਾ ਤੇ ਏਸੀ ਵਾਲੇ ਦੋ ਪੈਸੇ। ਜੇ ਆਪਾਂ ਕੋਈ ਵੀ ਸਹੂਲਤ ਦੇਣੀ ਆ, ਹੁਣ ਇੰਨੇ ਸਾਲਾਂ ਬਾਅਦ ਜੇ ਇੱਕ ਪੈਸਾ ਦੋ ਪੈਸੇ ਜੇ ਵਾਧਾ ਏ, ਤੇ ਆਪਾਂ ਸਹੂਲਤ ਵੀ ਆਪਾਂ ਬੰਦੇ ਭਾਰਤ ਕਿਵੇਂ ਚਲਾਵਾਂਗੇ? ਆਪਾਂ ਜਿਹੜੀ ਆ ਬੰਦੇ ਭਾਰਤ ਸਲੀਪਰ ਕਿਵੇਂ ਚਲਾਵਾਂਗੇ? ਰੇਲਵੇ ਮੁਲਾਜ਼ਮਾਂ ਨੂੰ ਐਡੀ ਵੱਡੀ ਵੱਡੀ ਭਾਰੀ, ਤੇ ਆਪਾਂ ਛੱਬੀ ਹਜ਼ਾਰ ਟ੍ਰੇਨਾਂ ਚਲਾਉਂਦੇ ਆ, ਛੱਬੀ ਹਜ਼ਾਰ ਟ੍ਰੇਨ ਰੋਜ਼ ਦੀ ਚੱਲਦੀ ਆ, ਡੇਢ ਲੱਖ ਕਿਲੋਮੀਟਰ ਰੋਜ਼ ਦਾ ਤੈਅ ਕਰਦੀ ਆ, ਤੇ ਉਹਨੂੰ ਚਲਾਉਣ ਲਈ ਬਾਰ-ਬਾਰ ਅਸੀਂ ਜਦੋਂ ਦੇਖਦੇ ਹਾਂ ਵੀ ਘਾਟਾ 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 ਏ, ਉਹਨੂੰ ਮਾੜਾ ਮੋਟਾ ਇਹਦੇ ਨਾਲ ਹੋਣਾ ਕੁਛ ਨਹੀਂ, ਮਤਲਬ ਕੁਛ ਪਰਸੈਂਟ ਵੀ ਨਹੀਂ ਮੈਂ ਕਹਿ ਸਕਦਾ ਜਿਹੜਾ ਇਹ ਉਹਦੇ ਵਿੱਚ ਸਾਨੂੰ ਮਾੜਾ ਮੋਟਾ ਫਾਇਦਾ ਹੋ ਜੂ।
ਇੱਕ ਮਜੀਠੀਏ ਬਾਰੇ ਕੀ?
ਇੱਕ ਮਿੰਟ, ਇੱਕ ਮਿੰਟ, ਮੈਂ ਉਹਨਾਂ ਦੇ ਜਵਾਬ ਦੇ ਦਾਂ।
ਅੱਛਾ, ਹਾਂ
ਜਿੱਥੇ ਤੱਕ ਤੁਸੀਂ ਭਰਤੀ ਕਹਿ ਰਹੇ ਹੋ, ਅਸੀਂ ਉਹਦੇ ਵਿੱਚ ਕਾਫੀ ਭਰਤੀ ਤੇਜ਼ ਕੀਤੀ ਆ। ਤੁਸੀਂ ਦੇਖੋਗੇ ਰੋਜ਼ ਪੋਰਟਲ ਤੇ ਜਾਂ ਹੋਰ ਸਾਡੀਆਂ ਭਰਤੀਆਂ ਖੁੱਲ੍ਹਦੀਆਂ। ਜਿਹੜੀ ਤੁਸੀਂ ਆਹ ਗੱਲ ਕੀਤੀ ਹੈ, ਆਹ ਜਿਹੜਾ ਮਹਿਕਮਾ ਆਹ ਟਾਈਮ ਆ ਜਾਂਦਾ ਏ, ਜਿਹੜਾ ਕਿ ਮੌਨਸੂਨ ਦਾ ਜਿਹੜਾ ਟਾਈਮ ਆ, ਇਹਦੇ ਉੱਤੇ ਬਹੁਤ ਸਖਤੀ ਅਸੀਂ ਕਰਦੇ ਹਾਂ ਵੀ ਕੋਈ ਵੀ ਘਾਹ, ਕੋਈ ਵੀ ਬੂਟੀ, ਕੋਈ ਵੀ ਆਲੇ ਦੁਆਲੇ ਐਸਾ ਦਰਖਤ ਛੋਟਾ ਮੋਟਾ ਜਿਹੜਾ ਉਹ ਖੜ੍ਹਨਾ ਨਹੀਂ ਚਾਹੀਦਾ। ਅਤੇ ਉਹ ਅਸੀਂ ਚਾਹੇ ਉਹ 'ਚ ਪ੍ਰਾਈਵੇਟ ਲੋਕਾਂ ਨੂੰ ਕੰਟਰੈਕਟ ਹਾਇਰ ਕਰਕੇ ਕਰਦੇ ਹਾਂ, ਚਾਹੇ ਅਸੀਂ ਮਨਰੇਗਾ ਵਾਲਿਆਂ ਨੂੰ। ਇਹ ਗੱਲ ਮੇਰੇ ਮੇਰੀ ਨੌਲੇਜ 'ਚ ਨਹੀਂ ਗੀ, ਪਰ ਜੇ ਹੋਊਗੀ ਮੈਂ ਪਤਾ ਲੈ ਲੂੰਗਾ। ਪਰ ਉਹ ਤਾਂ ਚਲੋ ਸਰਕਾਰ ਉਹ 'ਚ ਵੀ ਪੈਸਾ ਹੀ ਦਿੰਦੀ ਆ।
ਸਰ, ਮਜੀਠੀਏ ਬਾਰੇ।
ਪਰ ਇਹਦੇ ਵਿੱਚ ਇਸ 'ਚ ਇਸ ਆਹ ਦਿਨਾਂ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਜਿਹੜੀ ਆ ਉਹ ਸਾਨੂੰ ਲੋਕ ਪ੍ਰਾਈਵੇਟ ਇਨਵੋਲਵ ਕਰਨੇ ਪੈਂਦੇ ਆ ਵੀ ਉਸ ਲੈਵਲ ਦੀ ਜਿਹੜੀ ਸਾਰੇ ਗੈਂਗਮੈਨ ਨੇ, ਜਿਹੜੇ ਪੁਆਇੰਟਸਮੈਨ ਨੇ, ਜਿਹੜੇ ਸਾਡੇ ਸਭ ਤੋਂ ਮਿਹਨਤ ਇਹਨਾਂ ਦੀ ਆ, ਇਸ ਇਹ ਇਹ ਸਾਰੇ ਟਰੈਕ ਇਹਨੇ ਤਕਰੀਬਨ ਸਵੇਰੇ ਤੁਰ ਪੈਣਾ ਏ ਅਤੇ ਤਕਰੀਬਨ ਅੱਠ ਕਿਲੋਮੀਟਰ ਜਿਹੜਾ ਇਹਨੇ ਰੋਜ਼ ਤੈਅ ਕਰਨਾ ਏ।
ਉਹ ਅੱਜ ਕੱਲ੍ਹ ਦਿਖਾਈ ਨਹੀਂ ਦੇ ਰਹੇ ਜੀ।
ਹੋ ਹੀ ਨਹੀਂ ਸਕਦਾ ਕੋਈ ਟਰੈਕ, ਇਹ ਇਹ ਨਹੀਂ ਵੀ ਨਹੀਂ ਦਿਖਦੇ, ਇਹ ਹੋ ਹੀ ਨਹੀਂ ਸਕਦਾ ਜਿੰਨਾ ਚਿਰ ਉਹ ਪੁਆਇੰਟਸਮੈਨ ਜਾਂ ਜਿਹੜਾ ਇਹ ਉਹ ਨਾ ਅੱਠ ਕਿਲੋਮੀਟਰ ਤੈਅ ਕਰੇ, ਉਦੋਂ ਬਗੈਰ ਟ੍ਰੇਨ ਹੀ ਨਹੀਂ ਚੱਲ ਸਕਦੀ। ਉਹਨੂੰ ਓਨਾ ਕਰਨਾ ਹੀ ਆ ਅਤੇ ਓਨੇ ਮੁਲਾਜ਼ਮ ਹੈਗੇ ਹੀ ਹੈਗੇ ਆ। ਇਹ ਇਹ ਗੱਲ ਹੋ ਹੀ ਨਹੀਂ ਸਕਦੀ, ਇਹ ਕਾਨੂੰਨੀ ਤੌਰ 'ਤੇ ਟ੍ਰੇਨ ਚੱਲ ਹੀ ਨਹੀਂ ਸਕਦੀ ਜਿੰਨਾ ਚਿਰ ਉਹ ਆ ਕੇ ਸਾਨੂੰ ਦੱਸਦਾ ਨਹੀਂ। ਅੱਛਾ,
ਗੈਂਗਮੈਨ ਜਿੰਨੇ।
ਸਰ, ਇੱਕ ਮਿੰਟ ਸਰ, ਮਜੀਠੀਏ ਦਾ ਕੀ ਜਿਹੜਾ ਸਾਬਕਾ ਡੀਜੀਪੀ ਦੀ ਇਸ ਟਾਈਮ ਜਿਹੜੀ ਗਵਾਹੀ ਵੈਲਿਡ ਹੈ, ਉਹਦੇ ਆ- ਸਾਰਾ ਕੇਸ ਕਿੱਧਰ ਦੇ?
ਮਜੀਠੀਏ ਦਾ ਕੌਣ ਪੁੱਛ? ਮਜੀਠੀਏ ਬਾਰੇ। ਹਾਂ ਮਜੀਠ ਉਹਨੂੰ ਕਿਵੇਂ ਦੇਖਦੇ ਹੋ? ਦੇਖੋ ਜੀ, ਮਜੀਠੀਆ ਤਾਂ ਨਿਕਲ ਗਿਆ, ਤਾਂ ਹੀ ਮੈਂ ਤਾਂ ਅਸੀਂ ਤਾਂ ਬਿਆਨ ਇਹੀ ਦੇ ਰਹੇ ਹਾਂ।
ਜੀ।
ਨਸ਼ੇ ਦਾ ਤਾਂ ਕੇਸ ਹੀ ਨਹੀਂ ਪਾਇਆ, ਉਹ ਤਾਂ ਡੀਏ ਦਾ ਕੇਸ ਆ ਵੀ ਉਹਦੇ ਕੋਲ ਜਿਹੜੀ ਉਹਦੀ ਜਿੰਨੀ ਇਨਕਮ ਆ ਉਹ ਤੋਂ ਵੱਧ ਪੈਸੇ ਆ, ਉੱਥੇ ਨਸ਼ੇ ਦਾ ਤਾਂ ਨਾਂ ਹੀ ਖਤਮ।
ਜੀ। ਜੀ ਜੀ।
ਕੋਰਟ 'ਚ ਉਹਦੀ ਬੇਲ ਹੋਈ ਆ ਜਦੋਂ ਪਟਿਆਲਾ ਜੇਲ੍ਹ 'ਚ ਸੀਗੇ ਮਜੀਠੀਆ ਸਾਹਿਬ, ਉਦੋਂ ਤੋਂ ਬੇਲ ਕਰਾਤੀ।
ਜੀ ਜੀ।
ਆਹੀ ਸ਼ੈੱਲ ਕੰਪਨੀਆਂ ਉਹ ਦੱਸਿਆ ਸੀ ਵੀ ਇਹਦੇ ਵਿੱਚ, ਹੁਣ ਤਾਂ ਉਹ ਗੱਲ ਹੀ ਛੱਡ ਗਏ, ਹੁਣ ਤਾਂ ਕਹਿੰਦੇ ਇਹ ਸ਼ੈੱਲ ਕੰਪਨੀਆਂ 'ਚ ਇਹਦਾ ਪੈਸਾ ਏ। ਪਹਿਲਾਂ ਕਿਹਾ ਸੀ ਵੀ ਨਸ਼ੇ ਦਾ ਪੈਸਾ ਇਹ ਕੰਪਨੀਆਂ 'ਚ, ਉਹਦੇ ਵਿੱਚ ਉਹਨੂੰ ਬੇਲ ਮਿਲ ਗਈ।
ਜੀ ਜੀ।
ਇਸ ਕਰਕੇ ਆਹ ਜਿਹੜੇ ਅਫਸਰ ਲਾਏ ਨੇ, ਕਿਉਂਕਿ ਇਹ ਉਹਨਾਂ ਨੂੰ ਪਹਿਲਾਂ ਸਸਪੈਂਡ ਕੀਤਾ ਏ, ਆ ਸਵਰਨਜੀਤ ਜਿਹੜਾ ਸਵਰਨਦੀਪ ਜਾਂ ਜਿਹੜਾ ਵੀ ਐਸਐਸਪੀ ਗਿਆ ਏ, ਉਹਨੂੰ ਪਹਿਲਾਂ ਸਸਪੈਂਡ ਕੀਤਾ ਏ, ਫਿਰ ਉਹਦੇ ਜ਼ੋਰ ਪਾ ਕੇ ਵੀ ਇਹ ਕੰਮ ਕਰ।
ਹਾਂਜੀ, ਹਾਂ, ਕਰਨ ਕੇ।
ਅਸੀਂ ਉਹਦੇ ਹੱਕ ਦੇ ਨਹੀਂ ਗੇ ਕੋਈ ਮਜੀਠੀਏ ਦੇ। ਕੌਣ ਆ ਹੱਕ 'ਚ? ਕੋਈ ਵੀ ਨਹੀਂ ਹੱਕ 'ਚ। ਕਿਉਂ ਹੋਊਗਾ ਨਾਲੇ ਹੱਕ 'ਚ, ਮੈਨੂੰ ਇਹ ਦੱਸੋ। ਕਿਸੇ ਨੇ ਆਪਣਾ ਲੋਕਾਂ 'ਚ ਅਕਸ ਆ ਜਿਹੜਾ ਉਹ ਆਪਣਾ ਖਰਾਬ ਕਰਨਾ? ਅਸੀਂ ਤਾਂ ਉਲਟਾ ਇਹ ਕਹਿ ਰਹੇ ਹਾਂ ਵੀ ਤੁਸੀਂ ਮਜੀਠੀਆ ਨੂੰ ਬਚਾਤਾ, ਮਜੀਠੀਆ ਨੂੰ ਕੱਢਤਾ ਨਸ਼ੇ ਤੋਂ ਬਾਅਦ। ਤੁਸੀਂ ਤਾਂ ਉਹ ਤੇ ਜਿਵੇਂ ਆਮਦਨ ਤੋਂ ਵੱਧ ਦਾ ਇੱਕ ਇੱਕ ਆ ਵੀ ਹਾਂ ਭਾਈ ਤੇਰੀ ਇਨਕਮ ਆ ਲੱਖ ਰੁਪਈਆ, ਤੇਰੀ ਜਾਇਦਾਦ ਦੋ ਲੱਖ ਦੀ ਬਣੀ ਹੋਈ ਆ।
ਉਹ ਉਹ ਕੇਸ ਕੀ ਆ, ਉਹ ਸਾਬਤ ਕਰ ਦੇਣਗੇ ਅਗਲੇ ਕੱਲ੍ਹ ਨੂੰ ਵੀ ਸਾਡੀ ਜੀ ਇੱਥੋਂ ਆਇਆ, ਇੱਥੋਂ ਇੱਥੋਂ ਆਇਆ, ਬਾਹਰ ਨਿਕਲ ਜਾਓ। ਇਹਨੂੰ ਮੈਂ ਨਹੀਂ ਸਮਝ ਸਕਦਾ, ਪਰ ਇਹ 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 ਕੀ ਆ, ਜਦੋਂ ਦੇ ਦਿੱਲੀ ਵਾਲੇ ਆਏ ਨੇ ਉਹ ਆਪਣਾ ਬੇਸਮਝੀ ਵਾਲੀਆਂ ਗੱਲਾਂ ਕਰ ਰਹੇ ਆ।
ਪੰਜਾਬ ਨੂੰ ਵੀ ਕੋਈ ਗੱਡੀ ਦੇ ਦਿਓ ਵੰਦੇ ਭਾਰਤ ਵਰਗੀ।
ਇਹੀ ਕੇਜਰੀਵਾਲ ਆ, ਇੱਕ ਮਿੰਟ, ਇਹੀ ਕੇਜਰੀਵਾਲ
ਸਾਹਿਬ, ਕੋਈ ਮੰਗ ਲਓ।
ਕਰ ਲਈ ਕਰ ਲਈ ਸਵਾਲ।
ਆ, ਇਹੀ ਕੇਜਰੀਵਾਲ ਆ ਜਿਹਨੇ ਮਜੀਠੀਏ ਤੋਂ ਮਾਫੀ ਮੰਗੀ ਸੀ। ਪਹਿਲਾਂ ਬੋਰਡ ਲਾਏ, ਫਿਰ ਮਜੀਠੀਏ ਨੂੰ ਰਿਟਨ ਕੋਰਟ 'ਚ ਮਾਫੀ ਮੰਗੀ ਵੀ ਮੈਂ ਜਿਹੜਾ ਨਸ਼ਾ ਤਸਕਰੇ ਨੂੰ ਕਿਹਾ ਏ, ਨਸ਼ੇ ਦੇ ਆਰੋਪ ਲਾਏ ਆ, ਉਹਦਾ ਉਹਦੇ ਬਾਰੇ ਦੱਸਣ ਭਗਵੰਤ ਮਾਨ, ਉਹਨਾਂ ਬਾਰੇ ਦੱਸਣ ਆਮ ਆਦਮੀ ਪਾਰਟੀ ਵਾਲੇ ਵਲੰਟੀਅਰ ਵੀ ਤੁਹਾਡੇ ਬੌਸ ਨੇ, ਤੁਹਾਡੇ ਕੇਜਰੀਵਾਲ ਨੇ ਉਹ ਤੋਂ ਮਾਫੀ ਕਿਉਂ ਮੰਗੀ? ਤੁਸੀਂ ਤਾਂ ਉਹ ਮਾਫੀ ਮੰਗ ਕੇ ਭੱਜੇ। ਹੁਣ ਸਿਰਫ ਇਹ ਆ ਵੀ ਸਾਢੇ ਤਿੰਨ ਸਾਲ ਕੋਈ ਡਿਵੈਲਪਮੈਂਟ ਨਹੀਂ, ਕੁਝ ਹੋਇਆ ਹੀ ਨਹੀਂ, ਉਹਨੂੰ ਮਜੀਠੀਏ ਨੂੰ ਹੀ ਦੁਬਾਰਾ ਚਾਰ ਦਿਨ ਖਬਰ ਚਲਾ ਲਓ, ਇੰਨਾ ਹੈ। ਹਾਂਜੀ,
ਸਰ, ਅਨਾਉਂਸ ਕਰ ਦਿਓ।
ਵਿਜੇ ਵਿਜੇ ਪ੍ਰਤਾਪ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਬਾਹਰ।
ਜਿਹੜਾ ਸੱਚ ਬੋਲਦਾ ਜੀ, ਜਿਹੜਾ ਸੱਚ ਬੋਲਦਾ।
ਆ ਆ ਆ ਬਣ ਗਈ ਰਾਜਧਾਨੀ ਤੇ ਆ ਕੇ ਅੱਜ ਆਹ ਗੱਲ ਬਣ ਗਈ। ਆਹ ਹਾਤੇ ਸੀ ਸਾਰੇ ਤੁਸੀਂ ਮਜੀਠੀਏ ਦੀ। ਇਹ ਬੰਦਾ ਸੀ ਜਿਹੜਾ ਐਸਆਈਟੀ ਦਾ, ਐਸਆਈਟੀ ਨੂੰ ਹੈੱਡ ਕਰਦਾ ਸੀ, ਜਿਹਨੇ ਸਾਰੇ ਤੱਤ ਕੱਢ ਕੇ ਰੱਖੇ ਸੀ ਨਸ਼ੇ ਦੇ। ਇਸੇ ਗੱਲ ਤੇ ਪਾਰਟੀ 'ਚ ਉਹਨੂੰ ਜਦੋਂ ਫਾਇਦਾ ਲੈਣਾ ਸੀ ਵੀ ਆਹ ਅਸੀਂ ਵਿਜੇ ਕੁਮਾਰ ਪ੍ਰਤਾਪ ਜਿਹੜਾ ਸਭ ਤੋਂ ਇਮਾਨਦਾਰ ਬੰਦਾ ਏ, ਅਸੀਂ ਪਾਰਟੀ 'ਚ ਲਿਆਂਦਾ, ਇਹਨੂੰ ਸਾਰੇ ਜਗ੍ਹਾ ਕੰਪੇਨ ਕਰਨ ਤੋਰਦੇ ਸੀ ਵੀ ਆਹ ਜਦੋਂ ਇਮਾਨਦਾਰੀ ਦਾ ਚਿਹਰਾ ਸਾਡੇ ਵੱਲ ਆ ਤੇ ਅਸੀਂ ਨਸ਼ੇ ਖਿਲਾਫ ਕਾਰਵਾਈ ਕਰਾਂਗੇ। ਇਹ ਰੋਜ਼ ਡੰਡਾ ਦਿੰਦਾ ਸੀ। ਅੱਜ ਪਾਰਟੀ 'ਚੋਂ ਅੱਜ ਅੱਜ ਇੱਥੋਂ ਪਤਾ ਲੱਗਦਾ ਬਈ ਅੱਜ ਆਮ ਆਦਮੀ ਪਾਰਟੀ ਮਤਲਬ ਨਸ਼ਾ, ਨਸ਼ਾ ਮਤਲਬ ਆਮ ਆਦਮੀ ਪਾਰਟੀ। ਯਾਰ ਜਦੋਂ ਤੁਸੀਂ ਇੱਕ ਗੱਲ ਦੱਸੋ, ਇਹ ਕਹਿੰਦੇ ਆ ਮਜੀਠੀਏ ਦੀ, ਮੈਂ ਕਹਿੰਦਾ ਛੱਡੋ, ਇਹਨੂੰ ਪੁੱਛੇ ਸਭ ਤੋਂ ਵੱਧ ਸ਼ਰਾਬ ਦਾ ਮਾਫੀਏ ਦੇ ਕੇਸ ਕਿਹਦੇ ਚੱਲਦੇ ਆ? ਸਭ ਤੋਂ ਵੱਡਾ ਦੇਸ਼ ਦਾ ਸਭ ਤੋਂ ਵੱਡਾ ਜੇ ਸ਼ਰਾਬ ਦਾ ਕਾਲਾ ਕੰਮ ਕੀਤਾ ਤਾਂ ਉਹ ਕਿਹਨੇ ਕੀਤਾ? ਕੌਣ ਰਹਿ ਕੇ ਆਇਆ ਤਿਹਾੜ ਜੇਲ੍ਹ 'ਚ? ਇਹ ਗੱਲਾਂ ਕਿਹੋ ਜਿਹੀਆਂ ਕਰਦੇ ਆ, ਹੋਰ ਤਾਂ ਰਿਹਾ ਨਹੀਂ ਨਸ਼ੇ 'ਚ। ਇਸ ਕਰਕੇ ਮੁੱਖ ਮੰਤਰੀ ਸਾਹਿਬ ਦਾ ਕੋਈ ਕਸੂਰ ਨਹੀਂ। ਮੁੱਖ ਮੰਤਰੀ ਨੂੰ ਤੁਸੀਂ ਮੇਰੇ ਤੋਂ ਵੀ ਵੱਧ ਜਾਣਦੇ ਹੋ, ਧੂਰੀ ਦੇ ਹੋ। ਉਹ ਠੀਕ ਆ, ਉਹ ਆਪ ਵੀ ਕਹਿੰਦੇ ਆ, ਮੈਨੂੰ ਰੋਜ਼ ਕਹਿੰਦੇ ਆ ਵੀ ਮੈਂ ਲਿਵਰ ਕਿਹੜਾ ਗੋਬਿੰਦਗੜ੍ਹ ਤੋਂ, ਉਹਨਾਂ ਨੇ ਮੰਨ ਹੀ ਲਿਆ ਵੀ ਮੈਂ ਜੇ ਮੈਂ ਉਨੀ ਪੀਂਦਾ ਹੋਵਾਂ ਵੀ ਜੇ ਲਿਵਰ ਵਾਲੀ ਗੱਲ ਕਰੀ ਆ, ਪਰ ਉਹਨਾਂ ਨੇ ਮੰਨ ਲਈ ਵੀ ਮੇਰਾ ਲਿਵਰ ਗੋਬਿੰਦਗੜ੍ਹ ਤੋਂ ਹੀ ਲੱਗਿਆ ਏ। ਇਸ ਕਰਕੇ ਉਹ ਆਪਣੇ ਨਜ਼ਾਰੇ ਲੈ ਰਹੇ ਆ, ਲੈ ਲੈਣ ਦੋ, ਕੋਈ ਗੱਲ ਨਹੀਂ। ਅੱਜ ਤਾਂ ਹੁਣ ਤਾਂ ਬਾਰਿਸ਼ਾਂ ਨੇ ਦੇਣਾ, ਹੋਰ ਨਜ਼ਾਰੇ ਲੈ ਰਹੇ ਹੋਣੇ ਆ। ਮਸ ਜਦੋਂ ਅੱਗੇ ਮੈਨੂੰ ਪਤਾ ਉੱਥੇ ਚੰਗੇ ਮੌਸਮ ਜਦੋਂ ਹੁੰਦਾ ਸੀ, ਇੱਧਰ ਨੂੰ ਚਲੇ ਜਾਂਦੇ ਸੀ ਹੁਸ਼ਿਆਰਪੁਰ ਵੱਲ ਨੂੰ, ਤੇ ਹੁਣ ਚੰਗਾ ਮੌਸਮ ਆ, ਹੁਣ ਤਾਂ ਵੈਸੇ ਹੀ ਝੜੀ ਲੱਗੀ ਹੋਈ ਆ, ਤੇ ਉੱਧਰ ਤੁਹਾਡੇ ਸੀ।